ਨਹੀਂ ਚੱਲੀਏ।
ਟਾਇਰ ਬੰਦ।
ਟਰੈਕਟਰ ਵੀ ਫਸ ਗਿਆ ਤਾਂ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਨੌ ਵਜੇ ਲੱਗਿਆ ਆਪਾਂ, ਨੌ ਵਜੇ ਤੇ ਬਾਰਾਂ ਵਜੇ ਤੱਕ ਇੱਕ, ਦੋ, ਤਿੰਨ ਘੰਟੇ ਹੋ ਗਏ ਤੋਈ ਕਰਦਿਆਂ ਨੂੰ। ਤੇ ਆ ਬਾਈ ਚੱਲਦਾ ਟੋਕਾ, ਤੇ ਮੱਕੀ ਆਪਣੀ ਐਸਟੀਮੇਟ 'ਚ ਲਾਇਆ ਤਾਂ ਪੰਤਾਲੀ ਛਿਆਲੀ ਕੁਇੰਟਲ ਹੋ ਗਈ। ਲਓ ਜੀ ਬਾਈ, ਭਰੇ ਵੇ ਦਾ ਕੰਡਾ ਕਰਾ ਲਿਆ ਆਪਾਂ ਨੇ। ਇਹ ਤਾਂ ਆਪਾਂ ਨੂੰ ਇੱਕ ਫਾਇਦਾ ਹੋ ਗਿਆ, ਪੱਲੜ ਲਾਉਣ ਦੀ ਲੋੜ ਨਹੀਂ। ਹਾਂਜੀ ਬਾਬਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਬਾਈ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਵੀਰੇ ਅੱਜ ਦੀ ਵੀਡੀਓ ਹੋਣ ਜਾ ਰਹੀ ਹੈ ਆਪਣੇ ਮੱਕੀ ਦਾ ਅਚਾਰ ਪਾਇਆ ਸੀ, ਤੇ ਬਾਕੀ ਤੁਹਾਨੂੰ ਪਤਾ ਲੱਗ ਜਾਊ ਕਿਸ ਤਰ੍ਹਾਂ ਪਾਉਣਾ, ਕਿਸ ਤਰ੍ਹਾਂ ਨਹੀਂ ਪਾਉਣਾ। ਤੇ ਬਾਕੀ ਮੱਕੀ ਦੇ ਅਚਾਰ ਦੀ ਗੱਲ ਇਹ ਹੈ ਵੀ ਬਾਈ ਇਹਨੂੰ ਪਾ ਕੇ ਫਾਇਦਾ ਹੀ ਫਾਇਦਾ ਏ। ਤੇ ਇਸ ਸਾਲ ਵਿੱਚ ਇੱਕ ਵਾਰੀ ਆਪਾਂ ਨੇ ਸਾਰਾ ਟੁੱਕ ਕੇ ਪਾ ਦੇਣਾ, ਮੁੜ ਕੇ ਥੋੜ੍ਹਾ ਥੋੜ੍ਹਾ ਕੱਢ ਕੇ ਡੰਗਰਾਂ ਮੂਹਰੇ ਪਾਈ ਜਾਇਆ ਕਰਨਾ। ਤੇ ਜਿੱਕਣਾ ਹੁਣ ਆਪਾਂ ਨੂੰ ਰੋਜ਼ ਵੱਢ ਕੇ ਲੈ ਕੇ ਆਉਣੇ, ਟੁੱਕਣੇ ਪਾਉਣੇ, ਉਹ ਚੀਜ਼ ਆਪਾਂ ਵਾਰੀ ਜਾਂਦੇ ਹਾਂ। ਟਾਈਮ ਦੀ ਸੇਵਿੰਗ ਬਹੁਤ ਹੁੰਦੀ ਹੈ, ਤੇ ਡੰਗਰ ਉੱਦਾਂ ਵੀ ਖਾ ਕੇ ਬਹੁਤ ਤੰਦਰੁਸਤ ਰਹਿੰਦੇ ਆ। ਆਪਾਂ ਤਾਂ ਜਾਣੀ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਪਾਉਂਦੇ ਹਾਂ, ਵਧੀਆ ਰਿਜ਼ਲਟ ਆਉਂਦਾ ਡੰਗਰਾਂ ਦਾ ਵੀ। ਤੇ ਦੋ ਕੁ ਮਹੀਨੇ ਖਾਲੀ ਹੁੰਦੇ ਸਾਲ ਵਿੱਚ, ਉਸ ਵਿੱਚ ਆਪਾਂ ਚਰੀ ਬੀਜ ਲੈਂਦੇ। ਤੇ ਬਾਕੀ ਤੁਹਾਨੂੰ ਵੀਡੀਓ ਵਿੱਚ ਪਤਾ ਲੱਗ ਜਾਊ ਕਿੱਕਣਾ ਪਾਉਣਾ, ਕਿਆ ਕਰਨਾ। ਠੀਕ ਹੈ ਜੀ, ਬਾਕੀ ਬਣੇ ਰਹੋ, ਆ ਜਾਓ ਜੀ। ਬਾਈ ਅਚਾਰ ਦੀ ਤਿਆਰੀ ਸ਼ੁਰੂ ਹੋ ਗਈ ਆਪਣੀ, ਤੇ ਆ ਪਚਵੰਜਾ ਆਪਣਾ ਵੀਹ ਮਾਡਲ ਕੱਲ੍ਹ ਰੋਪੜ ਤੇ ਲਿਆਏ ਤੇ ਉਹਨੂੰ ਕਰਨਾ ਇੱਕਣਾ। ਹੁਣ ਆਪਾਂ ਨੇ ਸਿੱਧਾ ਹੀ ਟੁੱਕਾ ਟਕਾਇਆ ਖੇਤ ਮਾ ਤੇ ਲੈ ਕੇ ਆਉਣਾ ਹੈ। ਟਰਾਲਾ ਲੈ ਜਾਣਾ, ਮਸ਼ੀਨ ਲਾ ਜਾਣੀ ਸਿੱਧਾ ਭਰ ਕੇ ਉੱਥੇ ਡਾਇਰੈਕਟ ਪੂਰਾ ਕੇ ਟੋਏ ਸੁੱਟ ਦੇਣਾ। ਬਾਕੀ ਤੁਹਾਨੂੰ ਮੈਂ ਟੋਏ ਦਿਖਾਣਾ। ਤੇ ਉਸ ਤੋਂ ਬਾਅਦ ਉਹ ਦੋ ਸੌ ਪੈਂਹਠ ਆਪਾਂ ਨੇ ਲਾ ਲਿਆ ਫਾਲਿਆਂ ਪਾ ਸੱਤ ਸੱਤ ਪਤਾ ਨਹੀਂ, ਹਾਂ ਨੌ ਦੇ ਪਤਾ ਨਹੀਂ ਸੱਤ ਦੇ ਫਾਲੇ ਆ ਉਹਦੇ ਪਿੱਛੇ। ਇੱਕ ਲਾ ਲਿਆ ਡੰਡਾ, ਵਿਚਾਰ ਖਿੱਚੀ ਜਾਊਗਾ। ਠੀਕ ਹੈ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਨੌ ਫਾਲੇ ਆ, ਆ ਵੀ ਓਕੇ ਆ। ਬਾਕੀ ਤੁਹਾਨੂੰ ਟੋਆ ਦਿਖਾਉਣਾ ਜੀ। ਇਹ ਤਾਂ ਆਪਾਂ ਨੂੰ ਇੱਕ ਫਾਇਦਾ ਹੋ ਗਿਆ, ਪੱਲੜ ਲਾਉਣ ਦੀ ਲੋੜ ਨਹੀਂ ਹੈਗੀ, ਡਾਲਾ ਖੁੱਲ ਜਾਂਦਾ ਸਾਈਡ ਵੱਲ ਨੂੰ। ਇਹਨੂੰ ਉਰੇ ਦੇ ਖੋਲ ਕੇ ਨਾ ਇਹਨੇ ਪਰਾਂ ਲੱਗ ਜਾਣਾ, ਜਾਲੀ ਚੱਕ ਦੇਣੀ ਉੱਪਰ, ਸਿੱਧਾ ਸਾਰਾ ਮਾਲ ਬਾਹਰ ਹੈ। ਬਾਕੀ ਟਰਾਲਾ ਵਧੀਆ ਬਣਿਆ ਏ। ਤੇ ਟੋਆ ਤੁਹਾਨੂੰ ਦਿਖਾਉਣਾ ਮੈਂ ਇੱਥੇ, ਉਹ ਵਾ ਟੋਆ। ਉਰੇ ਟਰਾਲੀ ਸਿੱਧੀ ਬੈਕ ਹੀ ਆਉਣੀ ਬਾਈ, ਉੱਥੇ ਤੇ ਐ ਬੈਕ ਸਿੱਧੀ ਉੱਥੇ ਅੰਦਰ ਨਹੀਂ ਮੁੜਦੀ ਹੈਗੀ ਫਿਰ। ਉਰੇ ਇਕੱਲਾ ਟਰੈਕਟਰ ਤਾਂ ਮੁੜ ਜਾਂਦਾ, ਟਰਾਲੀ ਥਾਣੇ ਨਹੀਂ ਮੁੜਦਾ। ਠੀਕ ਹੈ ਜੀ, ਆ ਹੋ ਗਿਆ ਟੋਆ, ਉਰੇ ਪਊਗਾ ਆਪਣਾ ਅਚਾਰ। ਠੀਕ ਹੈ, ਉਹ ਆਪਣਾ ਗੋਬਰ ਗੈਸ ਹੈ। ਚੱਲ ਇੱਧਰ ਡੰਗਰ ਪਿੱਛੇ ਖੜੇ ਆ। ਠੀਕ ਹੈ ਜੀ, ਤੂੜੀ ਆਪਣੀ ਉਹ ਪਈ ਆ। ਤੇ ਲਓ ਜੀ ਬਾਈ ਉੱਪਰੋਂ ਟਰਾਲਾ ਦੇਖ ਲਓ, ਖਾਸਾ ਖੂਹੇ ਹੈ ਵੀ, ਇਹਨਾਂ ਵਿੱਚ ਵੀ ਖਾਸਾ ਮਾਲ ਆ ਜਾਣਾ। ਟਰੈਕਟਰ ਥੱਲੇ ਨਿਆਣਾ ਜਿਹਾ ਲੱਗਦਾ। ਤੇ ਉਹਦੇ ਟਰਾਲੀ ਸਿੱਧੀ ਬਾਈ ਉੱਥੇ ਤੇ ਐਂ ਜਾਣੀ ਸਿੱਧੀ ਬੈਕ ਉੱਧਰ ਨੂੰ ਅੰਦਰ ਨੂੰ। ਠੀਕ ਹੈ ਜੀ, ਬਾਕੀ ਚਲੋ ਮਿਲਦੇ ਆ ਬਾਅਦ ਚ। ਜੀ ਬਾਈ ਫੋਨ ਆ ਗਿਆ ਬਾਈ ਦਾ, ਤੇ ਇੱਕ ਟਰਾਲੀ ਲੱਗੀ ਭਰਨ, ਦੂਜੀ ਆਪਾਂ ਲੈ ਕੇ ਚੱਲੇ ਆ। ਮੇਰੇ ਮਾਮੇ ਦਾ ਮੁੰਡਾ ਬਾਈ, ਇਹਨੂੰ ਵੀ ਨਾਲ ਲੈ ਜਾਣਾ ਆਪਾਂ ਨੇ। ਠੀਕ ਹੈ, ਤੇ ਜਾਣੀ ਕਿ ਉੱਥੇ ਜਿੰਨੂੰ ਟਰਾਲੀ ਭਰਨੀ ਇਹਨਾਂ ਨੂੰ ਆਪਾਂ ਨੇ ਪਹੁੰਚ ਜਾਣਾ, ਬਾਈ ਨੇ ਤੁਰ ਕੇ ਉਰੇ ਨੂੰ ਆਉਣਾ ਜਾਨੂੰ, ਫਿਰ ਆਪਣਾ ਗੇੜਾ ਭਰ ਜਾਣਾ। ਠੀਕ ਨੀ, ਨਾਲ ਹੀ ਨਾਲ ਕੰਮ ਚੱਲੀ ਜਾਓ। ਹੁਣ ਆਪਾਂ ਬਸ ਤੁਰ ਲੱਗੇ ਉਰੇ ਤੇ। ਖਾ ਲੈ ਅੱਧਾ ਕੇਲਾ, ਭੁੱਖ ਲੱਗੂਗੀ।
ਉਰੀ ਖਾ ਲਾ, ਉੱਥੇ ਦੂਆ ਜਾ ਕੇ ਖਾ ਲਈ।
ਨਹੀਂ ਮੈਂ।
ਹੈਂ ਹੈਗਾ, ਮੈਂ ਉਹ ਛਤਰੀ ਮੈਂ ਰੱਖ ਲੈਣਾ। ਹੂੰ ਚੱਲੀਏ ਹੁਣੀ ਖਾਣਗੇ ਬਾਅਦ ਮਾ।
ਬਰਮਾ।
ਚੱਲ ਫੜਾ ਛਤਰੀ ਮੈਂ ਰੱਖਦੀ ਆ ਇਹਨੂੰ।
ਦੇ।
ਹਾਂ
ਲਸਾ ਲਸਾ।
ਤੂੰ ਗੇਰ ਦੂੰਗਾ ਰਸਤੇ 'ਚ। ਠੀਕ ਨੇ, ਚੱਲੀਏ।
ਡੈਡ ਬੰਦੇ।
ਟੈਟ ਹੈ ਤੈਂ ਕਹਾ ਗਿਰਨਾ ਆਪਾਂ। ਹੈਂ ਚੱਲੀਏ, ਬਾਏ ਬਾਏ ਕਰਦੇ ਸਾਰਿਆਂ ਨੂੰ। ਬਸ ਠੀਕ ਹੈ। ਲੋ ਜੀ ਭਾਈ, ਜਾ ਰਹੇ ਆਪਾਂ ਤੇ ਜੱਸ ਜੋਤ ਆ ਬੈਠਾ, ਠੀਕ ਹੈ। ਹਾਂ ਪੂਰਾ ਖੁਸ਼ ਅੱਜ ਮੁੰਡਾ, ਕਹਿੰਦੇ ਟਰੈਕਟਰ ਪਾ ਬਹਿ ਕੇ ਇਹਨੂੰ ਜਾਣੀ ਕਿ ਚਾਅ ਬਹੁਤ ਹੁੰਦਾ ਉਰੇ ਆ ਕੇ ਟਰੈਕਟਰਾਂ ਕਰਕੇ ਕੋਈ ਜ਼ਿਆਦਾ ਹੈ ਹਨਾ। ਤੇ ਬਾਕੀ ਚਲੋ ਪਹੁੰਚਣ ਵਾਲੇ ਆਪਾਂ, ਕੰਡਾ ਕਰਾ ਲਿਆ ਆਪਾਂ ਨੇ ਉਰੇ। ਇਹ ਬੋਰ ਮਾਜਰੇ ਆ ਜਿੱਥੇ ਆਪਣਾ ਲੁੱਕ ਪਲਾਂਟ ਹੈ, ਉੱਥੇ ਕੰਡਾ ਕਰਿਆ ਏ। ਤੇ ਪਰਚੀ ਆਪਾਂ ਨੇ ਰੱਖ ਲਈ ਤੇ ਬਸ ਹੁਣ ਸਿੱਧਾ ਲੋਡ ਕਰਨਾ ਜਾ ਕੇ ਮੱਕੀ। ਇਹ ਬਾਜਾ ਜਿਹਾ ਦੰਦ ਕੱਢੀ ਜਾਂਦਾ। ਸਹੀ ਹੈ, ਸਹੀ ਹੈ, ਖੁਸ਼ ਹੋ ਜਾਂਦਾ ਬਾਈ, ਸਾਡੇ ਵਰਗਾ ਹੀ ਹੈ ਵੀ, ਐਨ ਖੁਸ਼ ਰਹਿਣਾ ਬਸ ਹੱਸ ਕੇ। ਕੋਈ ਨਾ ਕੋਈ ਨਾ ਅਗਲੇ ਗੇੜੇ ਨੂੰ ਲੈ ਕੇ ਆਉਣਾ ਤੁਹਾਨੂੰ, ਠੀਕ ਹੈ। ਲੋ ਜੀ ਬਾਈ, ਪਹੁੰਚ ਗਏ ਆਪਾਂ ਮੈਦਾਨ ਦੇ ਵਿੱਚ, ਜੰਗ ਚੱਲ ਰਹੀ ਹੈ ਦੇਖੋ। ਇੱਕ ਟਰਾਲਾ ਭਰ ਰਿਹਾ ਹੈ ਤੇ ਅੱਧਾ ਕੁ ਹੋ ਗਿਆ, ਜਾਣੀ ਕਿ ਇਹਨਾਂ ਟਰਾਲਾ ਛੋਟਾ ਆਪਣੇ ਚ ਖਾਸੀ ਆ ਜਾਣੀ ਮੇਰੇ ਹਿਸਾਬ ਨਾਲ। ਤੇ ਜੋਤ ਆਪਣਾ ਖਾ ਰਿਹਾ ਕੇਲਾ, ਐਨਰਜੀ ਲੈ ਰਿਹਾ ਮੁੰਡਾ ਐਨਰਜੀ, ਠੀਕ ਹੈ ਜੀ। ਤੇ ਆਪਣਾ ਟਰਾਲਾ ਜ਼ਿਆਦਾ ਬੜਾ ਜਾਂ ਉਹਦੇ ਨਾਲ ਜ਼ਿਆਦਾ ਮਾਲ ਆ ਜਾਣਾ ਇਹ ਚ। ਚਲੋ ਦੇਖਦੇ ਹਾਂ ਬਾਕੀ। ਇਹਦਾ ਵਧੀਆ ਹੁਣ ਨਾ ਤਾਂ ਪੱਲਣਾ ਟੈਨਸ਼ਨ ਉੱਪਰ ਜਾਲੀ ਕਰਕੇ, ਤੇ ਕੁਛ ਕੁੰਡਾ ਖੋਲਣਾ ਵੀ ਸੌਖਾ ਇਹਦਾ। ਜੇ ਆਪਾਂ ਘਰਾਂ ਪਹੁੰਚ ਗਏ, ਆਪਾਂ ਨੇ ਡਾਲਾ ਐਂ ਖੋਲ੍ਹਣਾ ਇੱਧਰ ਨੂੰ, ਐਂ ਖੋਲ ਕੇ ਪਰਾਂ ਲਾ ਲੈਣਾ, ਜਾਲੀ ਉੱਪਰ ਨੂੰ ਚੱਕ ਦੇਣੀ। ਚੱਲ ਮੇਰਾ ਭਾਈ ਟਰਾਲੀ ਖਾਲੀ ਉਧਰ ਚੱਲ ਰਿਹਾ ਬਾਕੀ ਜੀ ਬਾਈ। ਆਹ ਟਰਾਲੀ ਭਰ ਗਈ ਇੱਕ ਗੇੜਾ, ਜਾਨੂੰ ਦੂਆ ਟਰਾਲਾ ਭਰਨਾ ਪੈਣਾ, ਉਹ ਬੜਾ ਇਹਨਾਂ ਨੂੰ ਟਾਈਮ ਲੱਗਣਾ ਹਾਲੇ। ਜਾਨੂੰ ਆਪਾਂ ਨੇ ਮੁੜਿਆ ਆਉਣਾ, ਇਹਨਾਂ ਨੂੰ ਆਪਾਂ ਇੱਕ ਤਾਰਿਆ ਹੀ ਹੈ। ਬੈਠ ਉੱਪਰ ਜਾ, ਚੱਲੀਏ ਛੇਤੀ ਬੈਠ। Very good. ਲੋ ਜੀ ਬਾਈ, ਪਹਿਲਾ ਗੇੜਾ ਲਾਇਆ, ਦੂਜਾ ਭਰ ਗਿਆ, ਟਰੈਕਟਰ ਵੀ ਫਸ ਗਿਆ ਤਾਂ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਲਾ ਰਿਹਾ ਜੋ ਟਰੈਕਟਰ ਮੈਂ ਜ਼ੋਰ ਤਾਂ ਹੈਗਾ ਬਾਈ, ਫੋਰ ਬਾਈ ਫੋਰ ਦਾ ਫਾਇਦਾ ਹੈ। ਇਹਨੂੰ ਲਾ ਦੀ ਆਪਾਂ ਇਹਨੇ, ਟਰਾਲਾ ਵੀ ਜ਼ਿਆਦਾ ਭਰਿਆ ਵਾ। ਹੁਣ ਦੂਆ ਗੇੜਾ ਲੈ ਕੇ ਜਾਵਾਂਗੇ ਆਪਾਂ, ਇਹਨੂੰ ਲਾ ਦੇਣਾ ਹੋਰ ਹੀ। ਕਿੱਧਰ ਲਾਉਣਾ? ਟਰੈਕਟਰ ਗਿਆ ਫਸ ਤੇ ਨਿਕਲੂ ਨਿਕਲੂ ਨਿਕਲੂਗਾ ਨਿਕਲੂਗਾ, ਗਿਆ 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 ਗਿਆ, ਕੱਢ ਲੈ ਗਿਆ ਬਾਈ। ਚੱਲ ਮੇਰਾ ਭਾਈ, ਬਾਈ ਚੜਾਈ ਚੜਾਈ ਚੜਾਊਗਾ ਹੁਣ, ਦੇਖਦੇ ਚੜਾਈ ਕੀ ਕਹਿੰਦਾ ਟਰੈਕਟਰ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਲਓ ਜੀ ਬਾਈ, ਭਰੇ ਵੇ ਦਾ ਕੰਡਾ ਕਰਾ ਲਿਆ ਆਪਾਂ ਨੇ, ਤਾਂ ਭਰ ਲਿਆ ਪੂਰਾ ਇਹ, ਯਾਨੀ ਕਿ ਉੱਪਰ ਜੇ ਵੱਧ ਪਾਈ ਜਾਵੇ ਖੰਡਣ ਲੱਗ ਜਾਂਦੀ, ਤਾਂ ਕਰਕੇ ਆਪਾਂ ਨੇ ਬਿੱਡ ਬਿੱਡ ਤੱਕ ਰੱਖਿਆ। ਤਾਂ ਹੁਣ ਘਰਾਂ ਪਹੁੰਚੀ, ਇੱਕ ਗੇੜਾ ਲੱਗ ਲਿਆ, ਦੂਆ ਲੱਗ ਰਿਹਾ ਇਹ। ਆਹ ਟਾਲਾ ਥੋੜਾ ਲੇਟ ਭਰਿਆ, ਬੜਾ ਹੈ ਨਾ, ਦੂਆ ਛੇਤੀ ਭਰ ਗਿਆ ਤਾਂ। ਉਹ ਜੀ ਬਾਈ ਅਚਾਰ ਪੈ ਗਿਆ ਆਪਣਾ ਇੰਨਾ ਕੁ, ਤਿੰਨ ਟਰਾਲੀਆਂ ਗੇਰਤੀਆਂ ਇਹਦੇ ਵਿੱਚ, ਇੱਕ ਟਰਾਲੀ ਬੜੀ ਤੇ ਇੱਕ ਛੋਟੀ, ਛੋਟੀ ਖੜੀ ਆ ਉਹ ਦੇਖੋ। ਠੀਕ ਹੈ। ਹਾਂ ਦੇਖੋ ਇਹ ਮਾਸੀ ਵਿੱਚ ਰਹਿੰਦਾ ਮੁੰਡਾ ਆਪਣਾ। ਕਿਆ ਹੋਇਆ? ਟਰੈਕਟਰ ਪਾਣੀ ਬਹਿਣਾ ਹੈ, ਪਾਣੀ ਬਹਿਣਾ ਬਾਅਦ ਚ ਬਿਠਾਉਂਗੇ, ਹਲੇ ਖੜ ਜਾ।
ਬਹਿਣਾ।
ਤੇ ਬਾਈ ਤੇ ਆਪਾਂ ਨੇ ਛਪੰਜਾ ਤੀਹ ਲਿਆਂਦਾ ਆਪਣੇ ਪਾਪਾ ਦੇ ਆੜੀ ਦਾ ਹੀ ਹੈ, ਭਾਗੋ ਮਾਜਰੇ ਤੇ ਕੁਲਵੀਰ ਆੜਤੀ ਦਾ ਤੇ ਸੋਢੀ ਬਾਈ ਦਾ। ਤੇ ਇਹਦਾ ਟਰੈਕਟਰ ਆਪਾਂ ਤਾਂ ਲਿਆਉਂਦਾ, ਇੱਕ ਤਾਂ ਇਹਨਾਂ ਟਰੈਕਟਰ ਨਾਲ ਵਜਨ ਬਹੁਤ ਹੈ। ਪਿੱਛੇ ਤੁਸੀਂ ਦੇਖ ਸਕਦੇ ਪਲੇਟਾਂ ਪਲੂਟਾਂ ਲੱਗੀ ਵੀਆਂ ਐਨ ਪੂਰੀਆਂ, ਇਹ ਵੀ ਹੈ ਜੱਕ ਜੁੱਕ ਵਾਲਿਆਂ ਦੇਖੋ ਪੂਰੇ ਐਨ ਹੈਵੀ ਵਾਲੇ। ਤੇ ਮੂਹਰੇ ਬੇਟ ਲੱਗਿਆ ਵਾ, ਬੰਪਰ ਵੀ ਲੱਗਿਆ ਵਾ, ਖੁਦ ਫੋਰ ਵੀਲ ਕਰਕੇ। ਇਹਦੀ ਤੁਆਈ ਹੋਈ ਵੀ ਦਿਖਦੀ ਟਰੈਕਟਰ ਦੀ, ਜਾਣੀ ਕਿ ਪੂਰੀ ਤਸੱਲੀ ਕਰਾਉਂਦਾ। ਚਾਰ ਪਹਿਲਾਂ ਬਹੁਤ ਉੱਫਣਿਆ ਪਤਾ, ਤੁਸੀਂ ਦੇਖ ਸਕਦੇ ਟਾਇਰਾਂ ਦਾ ਫਰਕ, ਇੰਨੀ ਤੁਆਈ ਹੋ ਗਈ ਹੈਂ।
ਮੈਂ ਜੀ ਭਾਈ
ਤੇ ਆਹ ਦੇਖੋ ਉਰੇ ਤੋਂ ਵਜਨ ਆਇਆ ਇਹ, ਇੰਨਾ ਫਰਕ ਹੈ ਬਾਈ ਵਜਨ ਦਾ। ਤੇ ਬਾਕੀ ਬਾਈ ਅਚਾਰ ਲਈ ਕੁਝ ਜ਼ਰੂਰੀ ਗੱਲਾਂ ਇਹ ਆ ਕਿ ਜਿੱਕਣਾ ਨਾ ਆਪਾਂ ਅਚਾਰ ਪਾਉਂਦੇ ਆ, ਹਮੇਸ਼ਾ ਟੋਏ ਦੇ ਵਿੱਚ ਪਾਓ। ਜੇ ਤੁਹਾਡੇ ਪਾਸ ਜਗ੍ਹਾ ਇੱਕਣਾ ਟੋਆ ਪੱਟਣੇ ਨਹੀਂ ਹੈਗੀ ਤਾਂ ਕੰਧਾਂ ਖੜੀਆਂ ਕਰ ਲਓ। ਕੰਧਾਂ ਖੜੀਆਂ ਕਰਕੇ ਜਾਣੀ ਕਿ ਜਗ੍ਹਾ ਇਹੋ ਜਿਹੀ ਰੱਖੋ ਜਿੱਥੇ ਕੰਪਰੈਸ ਹੋ ਜਾਵੇ। ਜੇ ਆਪਾਂ ਇਕੱਲਾ ਸਿੱਧਾ ਹੀ ਧਰਤੀ 'ਤੇ ਪਾ ਦਈਏ, ਉੱਥੇ ਪ੍ਰੈਸ਼ਰ ਨਹੀਂ ਬਣਦਾ ਸਹੀ ਤਰੀਕੇ ਨਾਲ। ਹੁਣ ਕੰਪਰੈਸ ਨਹੀਂ ਹੁੰਦਾ, ਮਤਲਬ ਜੇਕਰ ਹੁਣ ਅਚਾਰ ਇਹਦੇ ਵਿੱਚ ਪੈ ਗਿਆ ਤੇ ਆਹ ਅੜਿੱਕਾ ਆ ਜਾਂਦਾ ਨਾ, ਆਹ ਸਾਰੀ ਕੰਧੇ ਸਮਝ ਲਓ ਸਾਈਡਾਂ ਲਾਗਾਂ ਵਾਲੀ, ਇਹਦੇ ਵਿੱਚ ਹੁਣ ਦਬਾਅ ਬਣਿਆ ਰਹਿਣਾ ਉਹਦਾ। ਜੇ ਕੰਧਾਂ ਨਾ ਹੁੰਦੀਆਂ ਤਾਂ ਕੰਪਰੈਸ ਹੋਣਾ ਹੀ ਨਹੀਂ ਤਾਂ ਉੱਫਣੇ ਹੀ ਰਹਿਣਾ ਤਾਂ ਮਾੜਾ ਮਾੜਾ, ਫਿਰ ਅਚਾਰ ਨਾ ਵਧੀਆ ਬਣਦਾ, ਇਹ ਖਰਾਬ ਹੋ ਜਾਂਦਾ, ਉੱਲੀ ਅੱਲੀ ਖਾਸੀ ਲੱਗ ਜਾਂਦੀ। ਜੇ ਕਈ ਵਾਰ ਪਾਣੀ ਦਾ ਚੱਕਰ ਹੋ ਜਾਂਦਾ ਵੀ ਪਾਣੀ ਵੜ ਜਾਂਦਾ ਬਾਈ, ਫਿਰ ਐ ਉੱਚੀ ਥਾਂ 'ਪਾ ਕੰਧਾਂ ਹੀ ਕਰ ਲਓ। ਜਿੱਕਣਾ ਆਹ ਕੰਧ ਹੈ ਨਾ, ਇਹਦੇ ਨਾਲ ਇੱਕ ਹੋਰ ਕੰਧ ਹੋ ਜਾਵੇ, ਇਹ ਵੀ ਵਧੀਆ ਟੋਆ ਬਣ ਜਾਵੇ, ਇੱਕ ਪਾਣੀ ਨਿਕਲਦਾ ਹੋ ਜਾਵੇ ਉਧਰ ਨੂੰ ਸਾਰਾ ਹੀ। ਠੀਕ ਹੈ ਜੀ। ਬਾਕੀ ਬਈ ਟਰੈਕਟਰ ਤੁਹਾਨੂੰ ਪਤਾ ਹੀ ਹੈ, ਛਪੰਜਾ ਤੀਹ ਹੈ, ਚਾਰ ਸਿਲੰਡਰ ਹੈ। ਹੁਣ ਤਾਂ ਜਿਨ੍ਹਾਂ ਪਾ ਇਹ ਟਰੈਕਟਰ ਹੈਗੇ ਆ ਪਹਿਲਾਂ ਪਹਿਲਾਂ ਲੈ ਲਏ, ਉਹਨਾਂ ਖਾਤਰ ਤਾਂ ਇਹ ਨਗੀਨੇ ਆ, ਕਿਉਂਕਿ ਨਵੇਂ ਤਾਂ ਹੁਣ ਆਉਂਦੇ ਨਹੀਂ ਆਲੇ ਸਿਲੰਡਰ ਵਿੱਚ, ਇੰਜਣ ਉਹਦੇ ਵਿੱਚ ਪੰਪ ਵਿੱਚ ਜਿਹੜਾ ਆਹ ਹੈ ਰੂਟਰ ਪੰਪ 'ਚ। ਤੇ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਤੱਕ ਇਹ ਟਰੈਕਟਰ ਪੂਰੇ ਐਂਟੀਕ ਹੋ ਜਾਣੇ, ਬਹੁਤ ਮਹਿੰਗੇ ਵਿਕੂਗੇ ਜੇ ਸੈਕਿੰਡ ਹੈਂਡ ਵੀ ਲੈਣ ਤੁਰੋਗੇ। ਜਿੰਨਾ ਨਾ ਨਵਾਂ ਰੇਟ ਤਾਂ ਉਹਦੇ ਨਾਲੋਂ ਕਿਤੇ ਜ਼ਿਆਦਾ ਮਹਿੰਗੇ ਵਿਕੂਗੇ ਟਰੈਕਟਰ ਇਹ। ਇਹ ਇੱਕ ਤਰ੍ਹਾਂ ਦਾ ਐਂਟੀਕ ਵਿੱਚ ਆ ਗਏ ਹੁਣ। ਠੀਕ ਹੈ ਜੀ। ਤੇ ਬਾਕੀ ਆਪਾਂ ਚੱਲੇ ਹੁਣ, ਇੱਕ ਗੇੜਾ ਚੌਥਾ ਰਹਿ ਗਿਆ, ਉਹ ਭਰ ਲਿਆਈਏ, ਜਾਨੂੰ ਜਸਕਰਨ ਆਪਣਾ ਚੁਆਈ ਕਰ ਲੂਗਾ। ਇਹ ਮੇਰੇ ਮਾਮੇ ਦਾ ਵੀ ਬੜਾ ਮੁੰਡਾ ਏ, ਇਹ ਛੋਟਾ ਏ। ਠੀਕ ਹੈ ਜੀ। ਇਹ ਆਪਾਂ ਨੇ ਲਾਤਾ ਉਰੇ ਚੁਆਈ ਕਰਨ, ਬਾਕੀ ਆਪਾਂ ਗੇੜੇ ਲਾਉਣੇ ਆ, ਗੇੜੇ ਹੈਗੇ ਦੂਰ ਦੇ, ਉਹ ਬੂਰ ਮਾਜਰੇ ਕੋਲ ਤੇ ਭਰ ਕੇ ਲੈ ਕੇ ਆਉਣੇ ਪੈਣੇ ਆ। ਠੀਕ ਹੈ ਜੀ। ਬਾਕੀ ਚਲੋ ਚੱਲਦੇ ਆਪਾਂ ਹੁਣ। ਆ ਆ ਦੱਸਣ ਲੱਗਿਆ ਮੁੰਡਾ ਵੀ ਇੱਧਰ ਨੂੰ ਮੋੜ, ਉੱਧਰ ਨੂੰ ਮੋੜ। ਹਾਂ, ਇਹਨੂੰ ਲੈ ਕੇ ਚੱਲੇ ਹੁਣ, ਸ਼ਾਇਦ ਅਗਲਾ ਗੇੜਾ ਆਪਣਾ ਆਖਰੀ ਆ ਜੀ ਬਾਈ। ਆਹ ਦੇਖੋ ਬਾਈਆਂ ਦੀ ਮੋਟਰ ਹੈ ਇਹ, ਤੇ ਉਹ ਸੜਕ ਜਾਂਦੀ ਹੈ ਜੀ ਸਿੱਧੀ ਚਮਕੌਰ ਸਾਹਿਬ ਨੂੰ। ਆਹ ਸਤੀਆਂ ਆ ਜਾਂਦੀਆਂ, ਤੇ ਉਹ ਸਾਹਮਣੇ ਫੈਕਟਰੀ ਆ ਉਹਨਾਂ ਦੀ ਅਚਾਰ ਵਾਲੀ, ਮੱਕੀ ਦਾ ਅਚਾਰ ਪਾਉਂਦੇ ਜਿੱਥੇ। ਤੇ ਇੱਧਰ ਹੈਗਾ ਆਪਣਾ ਬੂਰ ਮਾਜਰਾ ਪਿੰਡ। ਤੇ ਆ ਬਾਈ ਚੱਲਦਾ ਟੋਕਾ, ਤੇ ਮੱਕੀ ਆਪਣੀ ਐਸਟੀਮੇਟ 'ਚ ਲਾਇਆ ਤਾਂ ਪੰਤਾਲੀ ਛਿਆਲੀ ਕੁਇੰਟਲ ਹੋ ਗਈ, ਇੱਕ ਸੌ ਪੰਤਾਲੀ ਇੱਕ ਸੌ ਛਿਆਲੀ। ਤੇ ਮੇਰੇ ਖਿਆਲ ਨਾਲ ਇਹ ਟਰਾਲੇ ਨਾਲ ਸਰੇ ਜਾਊਗਾ ਹੁਣ ਸੱਤਰ ਪਝੱਤਰ ਕੁਇੰਟਲ ਤਾਂ ਇਹਦੇ 'ਚ ਆਏ ਜਾਣੀ। ਤੇ ਆਹ ਮਸ਼ੀਨ ਚੱਲਦੀ ਬਾਈ, ਆਹ ਟਰੈਕਟਰ ਹੁਣ ਫਰੀ ਆ, ਉਰੀ ਖੜੂਗਾ ਆਪਣਾ ਆਨੀ ਬਾਈ ਦਾ ਇਹ, ਤੇ ਆਪਣਾ ਉੱਧਰ ਖੜਾ ਏ। ਠੀਕ ਹੈ ਜੀ। ਟਰਾਲਾ ਹੁਣ ਆ ਡੱਕ ਕੇ ਭਰ ਕੇ ਲੈ ਕੇ ਜਾਣਾ ਆਪਾਂ ਨੇ ਜਿੰਨਾ ਵੀ ਹੈਗਾ ਹੁਣ। ਆ ਮੱਕੀ ਵੱਢ ਲਈ ਨਾਲ ਦੀ ਨਾਲ। ਠੀਕ ਹੈ। ਤੇ ਉਹ ਸਤੀਆਂ ਦੇਖੋ, ਉਹ ਦਿਖਦੀਆਂ ਤੇ ਆਹ ਮੋਟਰ ਹੈ, ਆਹ ਸਲੈਂਸਰ ਵਾਲੀ, ਆਹ ਸਤੀਆਂ ਹੈ, ਇੱਧਰ ਫੈਕਟਰੀ ਹੈ। ਤੇ ਖੇਤ ਦੇ ਨੀਵੀਂ ਸਾਈਡ ਆ ਜਾਂਦੀ ਹੈ ਤਾਂ ਤਾਂ ਨਹੀਂ ਪਤਾ ਲੱਗਦਾ। ਮੱਕੀ ਵਧੀਆ ਜਾਣੀ ਕਿ ਜਿਹਨੇ ਲੈਣੀ ਹੋਵੇ ਲੈ ਸਕਦੇ ਆ ਕੇ। ਬਹੁਤ ਮੋਟਾ ਟਾਂਡਾ ਹੈ, ਕੁੱਕੜੀ ਵਧੀਆ ਹੈ। ਆਹ ਦੇਖੋ ਵਧੀਆ ਮੱਕੀ ਹੈ, ਟਾਂਡੇ ਦੇਖੋ ਕਿੰਨੇ ਮੋਟੇ ਮੋਟੇ, ਐਨ ਕੱਲੀ ਕੱਲੀ ਖੜੀ ਇੱਕੋ ਹਾਈਟ ਦੀ।
ਤੇ ਬਾਈ ਇੰਨਾ ਭਰ ਗਿਆ ਟਰਾਲਾ ਆਪਣਾ, ਠੀਕ ਹੈ ਜੀ, ਦੇਖ ਲਓ। ਬਾਇਨ ਡੱਕ ਕੇ ਠੰਡੀ ਪਈ ਐ ਇਸ ਟਾਈਮ ਤਾਂ ਮੱਕੀ, ਪਰ ਜਦ ਕੰਪਰੈਸ ਹੋ ਜਾਂਦੀ ਫਿਰ ਗਰਮ ਹੋ ਜਾਂਦੀ ਸਾਰੀ ਉਹ। ਖਾਸੀ ਜਾਂਦੀ, ਜਾਣੀ ਕਿ ਆਲੇ ਟਰਾਲੇ ਨੇ ਜ਼ਿਆਦਾ ਫੰਦ ਪਾਇਆ ਮੱਕੀ ਲੈ ਕੇ ਜਾਣੇ ਮਾ। ਉਹਦੇ ਮੈਂ ਕਹਿੰਦਾ ਦੋ ਗੇੜਿਆਂ ਬਰਾਬਰ ਹੈ, ਮੈਂ ਇਕੱਲੇ ਮਾ ਹੀ ਆ ਜਾਂਦੀ। ਵਧੀਆ ਬੜੇ ਟਰਾਲੇ ਦਾ ਮੱਕੀ ਮੱਕੀ ਨੂੰ ਬਹੁਤ ਫਾਇਦਾ ਹੈ। ਲੋ ਜੀ ਬਾਈ, ਸਮਾਪਤੀ ਹੋ ਗਈ, ਲਾਸਟ ਗੇੜਾ ਆਪਣਾ, ਤੇ ਹੁਣ ਆਪਾਂ ਘਰ ਨੂੰ ਚੱਲੇ। ਬਾਈ ਇਹਨਾਂ ਨੂੰ ਅਲਵਿਦਾ ਕਰ ਦੇਣਾ, ਠੀਕ ਹੈ ਬਾਈ?
Bye bye.
ਹਾਂ, ਠੀਕ ਹੈ। ਤੇ ਬਾਈ ਤੁਆਈ ਹੋ ਰਹੀ ਹੈ ਪੂਰੀ, ਗਿਆਰਾਂ ਵੱਜ ਗਏ ਰਾਤ ਦੇ, ਅੱਠ ਲੱਗਿਆ ਵਾ। ਮੈਂ ਥੱਕ ਗਿਆ ਥੋੜਾ ਜਿਹਾ ਟਾਈਮ, ਮੈਂ ਸਵੇਰ ਦਾ ਲੱਗਿਆ ਵਾ ਜਾਣੀ ਕਿ, ਤਾਂ ਕਰਕੇ ਮੈਂ ਅੱਠ ਨੂੰ ਬੁਲਾਇਆ, ਮੈਂ ਤੂੰ ਬਾਈ ਚਲਾ ਹੁਣ, ਹੁਣ ਮੇਰੇ ਹੱਥ ਖੜੇ ਆ। ਮੈਂ ਸਵੇਰ ਦਾ ਸੱਤ ਵਜੇ ਟਰੈਕਟਰ ਚਲਾ ਰਿਹਾ, ਰਾਤ ਦੇ ਗਿਆਰਾਂ ਵੱਜ ਗਏ, ਤੇ ਹੁਣ ਇੱਕ ਦੋ ਘੰਟੇ ਨੂੰ ਚਲਾਉਣ ਦੋ, ਠੀਕ ਨੀ? ਤੇ ਘੰਟਾ ਕੁ ਲੱਗ ਜਾਵੇ ਹੋਰ, ਫੇਰ ਚਾਰ ਵਜੇ ਦੱਬ ਹੋ ਜਾਣਾ, ਸਹੀ ਹੈ ਬਾਕੀ ਤਾਂ। ਤੇ ਹਾਂਜੀ ਬਾਈ, ਸਮਾਪਤੀ ਕਰਨ ਲੱਗੇ ਆਪਾਂ ਰਾਤ ਦਾ ਟਾਈਮ ਦੀ, ਠੀਕ ਹੈ ਜੀ। ਇੰਨੀ ਕੁ ਦਵਾਈ ਹੋ ਗਈ ਜੀ ਅਚਾਰ ਦੀ ਆਪਣੇ ਦੀ, ਸਹੀ ਬਣਿਆ ਜਾਣੀ ਕਿ। ਸਵੇਰੇ ਦੋ ਤਿੰਨ ਘੰਟੇ ਝੱਟ ਹੋਰ ਲਾਉਂਗੇ ਆਪਾਂ, ਉਸ ਤੋਂ ਬਾਅਦ ਕੰਮ ਓਕੇ ਆ, ਕਿਉਂਕਿ ਹੁਣ ਟਾਈਮ ਵੀ ਰਾਤ ਦੇ ਬਾਰਾਂ ਵੱਜ ਚੁੱਕੇ ਆ। ਨੌ ਵਜੇ ਲੱਗਿਆ ਆਪਾਂ, ਨੌ ਵਜੇ ਤੇ ਬਾਰਾਂ ਵਜੇ ਤੱਕ ਇੱਕ ਦੋ ਤਿੰਨ ਘੰਟੇ ਹੋ ਗਏ ਤੁਆਈ ਕਰਦਿਆਂ ਨੂੰ, ਠੀਕ ਹੈ ਜੀ।